ਇਸ 'ਚ ਵਾਰ-ਵਾਰ ਇਹੀ ਦੋਸ਼ ਲਾਏ ਜਾ ਰਹੇ ਨੇ ਕਿ ਜੱਗੀ ਜੌਹਲ ਨੂੰ ਜਾਣਬੁੱਝ ਕੇ ਫਸਾਇਆ ਗਿਆ ਹੈ।
Hardeep Singh and Ramandeep, they are mostly connected in all the cases.
Punjab ਦੇ ਵਿੱਚ ਜੋ ਡਰੱਗ ਦਾ ਕਾਰੋਬਾਰ ਹੈ, ਇਲੀਗਲ ਡਰੱਗ ਜਿਹੜੀ ਹੈਗੀ ਹੈ, ਨਸ਼ਾ ਤਸਕਰੀ ਹੈ, ਕਿ ਉਸ ਦਾ ਵੀ ਕੋਈ ਸਬੰਧ ਇਸ ਨਾਲ ਜੁੜਦਾ? ਦੂਜਾ, ਗੈਂਗਸਟਰ ਜੋ ਪੰਜਾਬ 'ਚ ਵਧੇ ਹੋਏ ਨੇ, ਕਿ ਉਸ ਦਾ ਵੀ ਕੋਈ ਸਬੰਧ ਇਸ ਨਾਲ ਜੁੜਦਾ ਹੈ? Punjab 'ਚ ਪਿਛਲੇ 2-3 ਸਾਲਾਂ ਦੌਰਾਨ ਜੋ ਵੀ ਟਾਰਗੇਟ ਕਿਲਿੰਗਸ ਹੋਈਆਂ ਨੇ, ਉਹਨਾਂ ਦੇ ਮਾਮਲੇ ਦੇ ਵਿੱਚ ਇੱਕ ਬ੍ਰਿਟਿਸ਼ ਜਿਹੜਾ ਹੈਗਾ ਸਿਟੀਜ਼ਨ ਜੱਗੀ ਜੌਹਲ ਨੂੰ, ਜਿਹਨੂੰ ਆਪਾਂ ਜਾਣਦੇ ਹਾਂ, ਜਿਹਦੇ ਕਰਕੇ ਬਹੁਤ ਜ਼ਿਆਦਾ ਹੋ ਹੱਲਾ ਵੀ ਮਚਿਆ ਹੋਇਆ ਪੂਰੇ ਮੁਲਕ ਦੇ ਵਿੱਚ, ਜਿੱਥੇ ਜਿੱਥੇ ਵੀ ਪੰਜਾਬੀ ਜਾਂ ਸਿੱਖ ਧਰਮ ਦੇ ਲੋਕ ਵਸਦੇ ਨੇ, ਵੱਖ-ਵੱਖ ਤਰ੍ਹਾਂ ਦੀ ਪ੍ਰਤੀਕਿਰਿਆ ਹੁਣ ਤੱਕ ਆਉਂਦੀ ਰਹੀ ਹੈ, ਕਿਉਂਕਿ ਜਦੋਂ ਤੋਂ ਜੱਗੀ ਜੌਹਲ ਦੀ ਗ੍ਰਿਫਤਾਰੀ ਇਸ ਮਾਮਲੇ 'ਚ ਹੋਈ ਸੀ, ਉਸ ਤੋਂ ਬਾਅਦ ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਪੁਲਿਸ ਵੱਲੋਂ ਗਲਤ ਤਰੀਕੇ ਨਾਲ ਉਹਨੂੰ ਇੰਪਲੀਕੇਟ ਕੀਤਾ ਗਿਆ ਹੈ। ਪੁਲਿਸ ਉੱਤੇ ਦੋਸ਼ ਵੀ ਲੱਗਦੇ ਸੀ ਕਿ ਉਹ ਚਾਰਜ ਸ਼ੀਟ ਤੱਕ ਫਾਈਲ ਨਹੀਂ ਕਰ ਸਕੀ। ਮਾਮਲਾ ਕਮਿਊਨਲ ਜਿਹੜੀ ਇੱਕ ਤਰ੍ਹਾਂ ਦੀ ਹਿੰਸਾ ਦੇ ਨਾਲ ਸੰਬੰਧਿਤ ਹੋਣ ਕਰਕੇ NIA, ਜੋ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਹੈ ਭਾਰਤ ਸਰਕਾਰ ਦੀ, ਉਸ ਦੇ ਸਪੁਰਦ ਕੀਤਾ ਗਿਆ ਤੇ ਉਹਨਾਂ ਨੇ ਹੁਣੇ ਜਿਹੜਾ ਹੈਗਾ NIA ਦੀ ਜਿਹੜੀ ਮੋਹਾਲੀ 'ਚ ਵਿਸ਼ੇਸ਼ ਕੋਰਟ ਲੱਗਦੀ ਹੈ, ਉੱਥੇ 1000 ਸਫ਼ਿਆਂ ਦੀ ਚਾਰਜ ਸ਼ੀਟ ਫਾਈਲ ਕੀਤੀ ਹੈ, ਜਿਸ 'ਚ 16 ਜਣਿਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਦੋਸ਼ੀ ਕਿਹਾ, ਜਿਨ੍ਹਾਂ 'ਚੋਂ ਇੱਕ ਹਰਮਿੰਦਰ ਸਿੰਘ ਮਿੰਟੂ ਦੀ ਪਟਿਆਲਾ ਜੇਲ੍ਹ 'ਚ ਮੌਤ ਹੋ ਚੁੱਕੀ ਹੈ, 4 ਜਣੇ ਫਰਾਰ ਦੱਸੇ ਜਾ ਰਹੇ ਨੇ ਤੇ 11 ਜਣੇ ਜਿਹੜੇ ਨੇ ਉਹ ਭਾਰਤੀ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਨੂੰ ਸਾਹਮਣੇ ਖੜਾ ਕੇ ਇਹ ਚਾਰਜ ਸ਼ੀਟ ਫਾਈਲ ਕੀਤੀ ਗਈ ਹੈ। NIA ਦੇ ਜੋ ਵਕੀਲ ਨੇ, ਜੋ ਰਿਪਰੈਜ਼ੈਂਟ ਕਰਦੇ ਨੇ NIA ਨੂੰ, ਸਰਦਾਰ HS Oberoi ਸਾਹਿਬ, ਉਹ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਓਬਰਾਏ ਸਾਹਿਬ, ਪਹਿਲਾਂ ਦੱਸੋ ਕਿ ਬਰੀਫ 'ਚ ਇਹ ਚਾਰਜ ਸ਼ੀਟ ਕੀ ਕਹਿੰਦੀ ਹੈ?
A charge sheet ਹੈ, this charge sheet, this is one of the case of the target killing in Punjab. There are 7 cases of target killing in Punjab, and mostly these are sponsored by the ISI. This case pertains to the murder of Ravinder Gosai at Ludhiana on date 17/10/17. Initially, after his death, the FIR was registered in the Thana Jodhewal, Ludhiana, vide FIR number 442/17. But since they could not trace out the actual culprits, that's why as per the notification of Government of India, the matter was transferred to the National Investigating Agency. National Investigation Agency have arrested many of the accused persons, but it could not lay hand on, out of 17 people, it could not lay hand on 4 people. That is Harmeet Singh, Gurjinder Singh, Gursharan Singh, Gurjant Singh ਵਗੈਰਾ। ਚਾਰਾਂ ਨੂੰ ਅਸੀਂ ਅਰੈਸਟ ਨਹੀਂ ਕਰ ਸਕੇ, ਬਾਕੀ 13 ਨੂੰ ਅਰੈਸਟ ਕੀਤਾ ਹੈਗਾ। We could reveal that That on the particular day, Hardeep Singh and Ramandeep Singh, they have stolen a motorcycle number PB10 CU 7223. ਇਸ ਮੋਟਰਸਾਈਕਲ ਨੂੰ ਚੁਰਾ ਕੇ ਤੇ ਇਹਨਾਂ ਦੇ they have committed the crime. In fact, this Ravinder Gosai was having very excellent image. He was not having any enmity with him, but with the intention to terrorize the people, and these act of the target killing have been duly sponsored by the ISI from the Pakistan, because one of the resident is one of the accused is Harmeet Singh, actually Harmeet Singh, which is alias PhD. He is resident of Amritsar, but for the last couple of years he is residing in Lahore district.
ਮੈਂ ਤੁਹਾਨੂੰ ਇੰਟਰਪਟ ਕਰਨਾ ਚਾਹੁੰਦਾ। ਇੱਕ ਤੇ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜੇ ਦੋ ਬੰਦੇ ਰਮਨਦੀਪ ਸਿੰਘ ਤੇ ਦੂਜੇ ਨੇ ਮੋਟਰਸਾਈਕਲ ਖੋਹ ਕੇ ਜਿਹੜੇ ਹੈਗਾ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਿਸ ਮਾਮਲੇ 'ਚ ਇਹ ਬੰਦੇ ਫੜੇ ਗਏ ਨੇ। ਪਰ ਇਸ 'ਚ ਇੱਕ ਤਾਂ ਜੱਗੀ ਜੌਹਲ ਦਾ ਕਰਕੇ ਇਹ ਕੇਸ ਹਾਈ ਪ੍ਰੋਫਾਈਲ ਮੰਨਿਆ ਜਾ ਰਿਹਾ ਜਾਂ ਜ਼ਿਆਦਾ ਸੈਂਸਿਟਿਵ ਮੰਨਿਆ ਜਾ ਰਿਹਾ, ਕਿਉਂਕਿ ਟਰਾਂਸਨੈਸ਼ਨਲ ਜਿਹੜੀ ਹੈਗੀ ਨੇ ਕੜੀਆਂ ਜੁੜਦੀਆਂ ਨੇ ਇਸ ਮਾਮਲੇ 'ਚ। ਦੂਜਾ ਇਸ 'ਚ ਕਿਹਾ ਜਾ ਰਿਹਾ ਕਿ ਦੁਬਈ ਦੇ ਥਰੂ ਕੋਈ ਪੈਸਾ ਇਟਲੀ ਦੇ ਥਰੂ ਰੂਟ ਹੋਇਆ। ਇਹ ਥੋੜਾ ਬਰੀਫ ਦਿਓਗੇ ਜੀ?
ਪਹਿਲੇ ਤੁਹਾਨੂੰ ਇਹ ਦੱਸਾਂ ਕਿ ਕਿੰਨੇ ਕਿੰਨੇ ਕੀ ਕੀ ਕੀਤਾ, ਇਹ ਦੱਸਾਂ।
ਨਹੀਂ, ਇਹ ਜ਼ਿਆਦਾ ਜ਼ਿਆਦਾ ਡਿਟੇਲ ਦੇ ਬਜਾਏ, ਕਿਉਂਕਿ ਲੋਕਾਂ ਨੇ ਪੜ੍ਹ ਲਿਆ ਹੋਇਆ ਸਾਰਾ ਕੁਝ, ਆਪਾਂ ਸਿਰਫ ਇਹ ਜਾਣਨਾ ਚਾਹੁੰਦੇ ਹਾਂ ਕਿ ਐਨਆਈਏ ਇਹ ਦਾਅਵਾ ਕੀ ਦਾਅਵਾ ਕਰ ਰਹੀ ਹੈ ਕਿ ਪੈਸਾ ਕਿਸ ਤਰ੍ਹਾਂ, ਇੱਕ ਇਹ ਇਸ ਕੇਸ ਨਾਲ ਸੰਬੰਧਿਤ ਗੱਲ ਨਹੀਂ ਹੈ, ਇਹ ਓਵਰਆਲ ਜਿਹੜੀ ਹੈਗੀ ਹੈ ਇੱਕ ਨਾਲ ਇੰਡੀਕੇਸ਼ਨ ਦਿੱਤੀ ਜਾ ਰਹੀ ਹੈ ਕਿ ਸ਼ਾਇਦ ਇਸ ਤਰ੍ਹਾਂ ਦਾ ਐਲੀਮੈਂਟ ਦੁਬਾਰਾ ਫੇਰ ਚਾਰਜ ਹੋ ਰਿਹਾ ਹੈ।
The agency could reveal that amount of rupees 14 lakh or so has been received by accused Jaggi Johal and the accused Hardeep Singh and Ramandeep Singh on various accounts through Western Union money transfer and other Hawala transaction and various other private transaction also. And they are actually beneficial.
ਤੁਸੀਂ ਕਹਿ ਰਹੇ ਹੋ ਕਿ ਜੱਗੀ ਜੌਹਲ ਤੇ ਹੋਰਾਂ ਨੇ ਹਵਾਲਾ ਦੇ ਥਰੂ 14-15 ਲੱਖ ਰੁਪਏ ਜਿਹੜਾ ਹੈਗਾ ਉਹਦਾ ਕੀ ਸਬੂਤ ਕੀ ਆਇਆ ਸਾਹਮਣੇ ਜੀ?
Hardeep ਨੂੰ ਭੇਜਿਆ।
ਕਿਉਂਕਿ ਇਸ 'ਚ ਵਾਰ-ਵਾਰ ਇਹੀ ਦੋਸ਼ ਲਾਏ ਜਾ ਰਹੇ ਨੇ ਕਿ ਜੱਗੀ ਜੌਹਲ ਨੂੰ ਜਾਣਬੁੱਝ ਕੇ ਫਸਾਇਆ ਗਿਆ ਹੈ। ਇਹ ਭਾਵੇਂ ਉਹਨਾਂ ਦੇ ਹਮਾਇਤੀ ਕਹਿ ਰਹੇ ਨੇ ਜਾਂ ਵਿਦੇਸ਼ਾਂ 'ਚ ਬੈਠੀਆਂ ਉਹ ਜਥੇਬੰਦੀਆਂ ਕਹਿ ਰਹੀਆਂ ਨੇ ਜਾਂ ਕੁਝ ਹੋਰ
ਸਾਡੇ ਕੋਲ ਡਿਟੇਲ
ਦੂਜੀ ਉਹਨਾਂ ਦੇ ਵਕੀਲ ਨੇ ਜੋ ਉਹ ਵੀ ਇਹ ਦਾਅਵਾ ਕਰ ਰਹੇ ਨੇ ਕਿ ਜੱਗੀ ਜੌਹਲ ਦੇ ਖਿਲਾਫ ਕੋਈ ਪੱਕਾ ਸਬੂਤ ਨਹੀਂ ਹੈਗਾ ਸਰਕਾਰ ਕੋਲ।
ਇਹ ਹੈ ਸਾਡੇ ਕੋਲ ਮੋਡ ਆਫ ਟ੍ਰਾਂਸਫਰ।
ਜੀ, ਮੈਂ ਚਾਹੂੰਗਾ ਇਹ ਦੇਖਿਆ ਜਾਵੇ ਜੀ।
ਦੇਖੋ, you can have photograph of this.
ਜੀ, ਤੁਸੀਂ ਬਰੀਫ ਵੀ ਦੇ ਦਿਓ ਸਰ ਨਾਲ ਨਾਲ ਕੀ ਹੈ।
As per the record available with me, accused person, they have received the money from Western Union, MoneyGram, bank transfer, Hawala, And a total amount of 23,14,366 as per our investigation. And the beneficiaries are the accused person. Out of all the accused person, four could not be arrested, baki remaining have been arrested. The prime accused, Harminder Singh Mantu, who has died in the Patiala jail, is the kingpin of the case because he was having many passport with him and he was traveling at various places in order to connect the accused person. His main modus operandi was that young boys from the Sikh community used to be seduced by him by this thing, email or other sources. So they could commit the crime, and again the terrorism is revised again the Punjab.
ਤੁਸੀਂ ਕਿਹਾ ਕਿ ਇਹ ਸਿਰਫ ਇੱਕ ਰਵਿੰਦਰ ਗੋਸਾਈ ਦੇ ਪਾਰਟਿਕੂਲਰ ਕੇਸ ਦੇ ਮਾਮਲੇ ਚਾਰਜ ਸ਼ੀਟ ਹੈ, ਪਰ ਟਾਰਗੇਟ ਕਿਲਿੰਗ 8-9 ਕੇਸ ਹੋਏ ਨੇ, ਕੀ ਬਾਕੀ ਕੇਸਾਂ ਦੀ ਵੀ ਕੜੀਆਂ ਇਸ ਨਾਲ ਜੁੜਦੀਆਂ ਨੇ?
Yes, because most of the accused persons are in, most of the cases are interconnected. Hardeep Singh and Ramandeep, they are mostly connected in all the cases. Even the kingpin is Harminder Singh Mantu. He is a rather kingpin and rather father of all these cases.
ਤੁਸੀਂ ਇਹ ਵੀ ਮੈਂਸ਼ਨ ਕਰ ਰਹੇ ਹੋ ਕਿਤੇ ਕਿ ਸ਼ਾਇਦ ਕਿਸੇ ਨੂੰ ਦੁਬਈ ਲਿਜਾ ਕੇ ਹਥਿਆਰ ਚਲਾਉਣ ਦੀ ਟ੍ਰੇਨਿੰਗ ਦਿੱਤੀ ਗਈ ਹੈ, ਉਹਦਾ ਕੀ ਸਬੂਤ ਹੈ ਜੀ ਆਪਣੇ ਕੋਲ?
The ਸਬੂਤ, actually, this is a privileged document. I cannot discuss this matter at a public place, but however, we have got a sufficient evidence with the help of protected witness, because the case is very sensitive. So we have kept many of the witnesses as protected witness because their life will be in danger in case their names are disclosed in the public place.
ਜਿਹੜੇ ਚਾਰ ਬੰਦੇ ਦੱਸੇ ਜਾ ਰਹੇ ਨੇ, ਕੁਝ ਪਾਕਿਸਤਾਨ 'ਚ ਨੇ, ਕੁਝ ਆਸਟ੍ਰੇਲੀਆ ਹੈ, ਕੋਈ ਇਟਲੀ ਹੈ ਸ਼ਾਇਦ, ਕੀ ਉਹਨਾਂ ਨੂੰ ਭਾਰਤ ਉਹਨਾਂ ਦੀ ਸਪੁਰਦਗੀ ਲੈਣ ਵਾਸਤੇ ਵੀ ਐਨਆਈਏ ਸਿਫਾਰਿਸ਼ ਕਰ ਰਹੀ ਹੈ, ਰਿਕਮੈਂਡੇਸ਼ਨ ਕਰ ਰਹੀ ਹੈ ਅੱਗੇ, ਜਾਂ ਕੋਰਟ ਕੋਲੋਂ ਮੰਗ ਕਰ ਰਹੀ ਹੈ?
As far as the question of extradition is concerned, since we have no extradition treaty with Pakistan, so it is rather impossible to lay hand on them. But however, those are living in Dubai, we may try to get them.
ਇੱਕ ਮੇਰਾ ਸਵਾਲ ਹੈ ਜੀ, ਇਹਨੂੰ ਆਖਰੀ ਸਵਾਲ ਹੀ ਮੰਨ ਲਿਆ ਜਾਏ, ਪਰ ਇਹ ਮਹੱਤਵਪੂਰਨ ਹੈ ਕਿ ਪੰਜਾਬ ਦੇ ਵਿੱਚ ਜੋ ਡਰੱਗ ਦਾ ਕਾਰੋਬਾਰ ਹੈ, ਇਲੀਗਲ ਡਰੱਗ ਜਿਹੜੀ ਹੈਗੀ ਹੈ, ਨਸ਼ਾ ਤਸਕਰੀ ਹੈ, ਕੀ ਉਸ ਦਾ ਵੀ ਕੋਈ ਸਬੰਧ ਇਸ ਨਾਲ ਜੁੜਦਾ? ਦੂਜਾ, ਗੈਂਗਸਟਰ ਜੋ ਪੰਜਾਬ 'ਚ ਵਧੇ ਹੋਏ ਨੇ, ਕੀ ਉਸ ਦਾ ਵੀ ਕੋਈ ਸਬੰਧ ਇਸ ਨਾਲ ਜੁੜਦਾ ਹੈ? ਕਿਉਂਕਿ ਤੁਸੀਂ ਇੰਨੀ ਵੱਡੀ ਰਿਪੋਰਟ, ਚਾਰਜ ਸ਼ੀਟ ਤਿਆਰ ਕੀਤੀ ਹੈ।
At this place, we cannot make any admission or denial whether the target killing is connected with the narcotic and contraband cases also. But because our evidence investigation is only confined to the murder of Ravinder Gosai.
ਜੀ, ਇਹ ਸੀਗੇ ਐਨਆਈਏ ਦੇ ਵਕੀਲ ਐਚ.ਐਸ. ਓਬਰਾਏ ਸਾਹਿਬ, ਜਿਨ੍ਹਾਂ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਜਿਵੇਂ ਕਿ ਜੱਗੀ ਜੌਹਲ ਬਾਰੇ ਵਾਰ-ਵਾਰ ਵਾਰ-ਵਾਰ ਇਹ ਗੱਲ ਕਹੀ ਜਾਂਦੀ ਹੈ ਕਿ ਜੱਗੀ ਜੌਹਲ ਨੂੰ ਸ਼ਾਇਦ ਜਾਣਬੁੱਝ ਕੇ ਇਸ 'ਚ ਫਸਾਇਆ ਗਿਆ। ਖੈਰ, ਫੈਸਲਾ ਕੋਰਟ ਨੇ ਕਰਨਾ, ਪਰ ਐਨਆਈਏ ਨੇ ਆਪਣੇ ਵੱਲੋਂ ਜਿਹੜੀ ਹੈਗੀ ਹੈ ਇਹ ਚਾਰਜ ਸ਼ੀਟ, ਜਿਹਦੀ ਆਪਾਂ ਨਕਲ ਹੁਣੇ ਵੇਖ ਰਹੇ ਸੀ, ਉਸ 'ਤੇ ਦਾਅਵਾ ਕੀਤਾ ਹੈ ਕਿ ਬਾਹਰ ਤੋਂ ਹਵਾਲਾ ਦੇ ਥਰੂ ਪੈਸਾ ਵੀ ਲਿਆਂਦਾ ਗਿਆ, ਇੱਥੋਂ ਨੌਜਵਾਨਾਂ ਨੂੰ ਲਿਜਾ ਕੇ ਟ੍ਰੇਨਿੰਗ ਵੀ ਦਿੱਤੀ ਗਈ ਹੈ, ਕਿਹਨੇ ਮੋਟਰਸਾਈਕਲ ਖੋਹਿਆ, ਕਿਹਨੇ ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਗੱਲਾਂ ਇਹਨਾਂ ਨੇ ਅੱਜ ਇਹ ਸਪਸ਼ਟ ਕੀਤੀਆਂ ਨੇ ਉਸ ਚਾਰਜ ਸ਼ੀਟ ਦੇ ਬੇਸ ਦੇ ਉੱਤੇ ਜੋ ਮੋਹਾਲੀ ਦੀ ਐਨਆਈਏ ਕੋਰਟ ਦੇ ਵਿੱਚ ਜਮ੍ਹਾਂ ਕੀਤੀ ਜਾ ਚੁੱਕੀ ਹੈ, ਜਿਸ ਦੇ ਉੱਤੇ ਹੁਣ ਅਗਲੀ ਬਹਿਸ 22 ਮਈ ਨੂੰ ਹੋਏਗੀ। ਧੰਨਵਾਦ।